ਜੋ Akali Dal 'ਚ ਹੁਣ ਨਵੀਂ ਭਰਤੀ ਹੋਏਗੀ, ਉਹ ਇਹਨਾਂ ਦੇ ਗਠਨ ਦੇ ਅੰਡਰ ਹੀ ਹੋਏਗੀ। ਲੇਕਿਨ ਆਪਾਂ ਦੇਖਿਆ ਗਿਆ ਹੈ ਕਿ ਜੋ Akali Dal ਦੇ ਮੈਂਬਰ ਨੇ, ਉਹੀ ਡਰਾਈਵ ਚਲਾਈ ਜਾ ਰਹੇ ਨੇ, ਉਹੀ ਮੈਂਬਰ ਭਰਤੀ ਕਰੀ ਜਾ ਰਹੇ ਨੇ ਤੇ ਪੈਂਤੀ ਲੱਖ ਤੋਂ ਵੱਧ ਵੀ ਕਹਿੰਦੇ ਮੈਂਬਰ ਭਰਤੀ ਕਰ ਲਏ ਗਏ ਨੇ। ਕੀ ਲੱਗਦਾ ਹੈ ਜੀ, ਇਹ ਸਾਰਾ ਕੁਝ ਠੀਕ ਹੋ ਰਿਹਾ?
ਲੀਡਰਸ਼ਿਪ ਆ ਜਿਹਨੇ ਜਨਤਕ ਤੌਰ ਤੇ ਗੁਨਾਹ ਕਬੂਲ ਕਰ ਲਏ, ਹੁਣ ਨੈਤਿਕ ਤੌਰ ਤੇ ਅਗਵਾਈ ਕਰਨ ਦਾ ਹੱਕ ਨਹੀਂ ਰੱਖਦੇ ਭਵਿੱਖ ਵਿੱਚ।
ਜੀ ਜੀ
ਆਖਰ ਹੁਣ ਤੀਰਥ ਯਤਨ ਜਿਹੜੇ ਸੀ ਸੱਤ ਮੈਂਬਰੀ ਕਮੇਟੀ ਦੇ, ਉਹਨਾਂ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਗਿਆ, ਮਨਮਰਜ਼ੀ ਦੀ ਭਰਤੀ ਜਾਰੀ ਰੱਖੀ ਹੋਈ ਆ।
ਜੀ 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 ਕਿਉਂਕਿ ਜੀ
ਤੇ ਹੁਣ ਮੈਂਬਰ ਜਿਹੜੇ ਸੱਤ ਮੈਂਬਰ ਉਹ ਕਹਿੰਦੇ ਨੇ ਵੀ ਇਹ ਹੁਕਮਨਾਮੇ ਦੀ ਉਲੰਘਣਾ, ਹੁਕਮਨਾਮੇ ਤੋਂ ਭਗੌੜੇ ਹੋ ਰਹੇ ਨੇ।
ਜੀ ਜੀ
ਪੰਥ ਹਿਤੈਸ਼ੀ ਲੋਕ ਇੱਛਾ ਜ਼ਰੂਰ ਰੱਖਦੇ ਨੇ ਵੀ ਜਥੇਦਾਰ ਸਾਹਿਬ ਨੂੰ ਹੁਣ ਕੋਈ ਐਕਸ਼ਨ ਲੈਣਾ ਚਾਹੀਦਾ ਅਕਾਲ ਤਖਤ ਸਾਹਿਬ ਤੋਂ ਭਗੌੜਿਆਂ ਵਿਰੁੱਧ।
ਜੀ ਜੀ
ਕਿ ਤੁਹਾਡੇ ਵੱਲੋਂ ਮਤਲਬ ਪੂਰੀ ਮਨਮਰਜ਼ੀ ਨਾਲ ਧੜਾ ਬਣਾ ਕੇ ਅਕਾਲੀ ਸਭਾ 'ਚ ਜਿਹੜਾ ਏਕਤਾ ਲਿਆਉਣ ਦੀ ਇੱਛਾ ਸੀ ਖਾਲਸਾ ਦੀ, ਜਥੇਦਾਰ ਸਾਹਿਬਾਨਾਂ ਦੀ, ਉਹਨੂੰ ਲੀਰੋ ਲੀਰ ਕੀਤਾ, ਤਾਰ ਪੀੜੋ ਕੀਤਾ।
ਜੀ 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 ਜੀ
ਤਾਂ ਕੁਦਰਤੀ ਤੌਰ ਤੇ ਅਸੀਂ ਤਾਂ ਪੰਥ ਦੀ ਕਚਹਿਰੀ 'ਚ ਜਾਵਾਂਗੇ, ਪੰਥ ਕਚਹਿਰੀ 'ਚ ਜਾ ਕੇ ਪੰਥ ਹੀ ਨਿਪਟਾਰਾ ਕਰੇ, ਇਹ ਗੱਲ ਲੈ ਕੇ ਸਾਹਮਣੇ ਜਾਵਾਂਗੇ।
ਜੀ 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 ਕਿਉਂਕਿ
ਜਥੇਦਾਰ ਸਾਹਿਬਾਨਾਂ ਤਾਂ ਜੋ ਕਰਨਾ ਸੀ ਵਿਚਾਰੇ ਕਰ ਲਿਆ।
ਜੀ
ਹੁਣ ਜੇ ਉਹ ਬਜ਼ਿੱਦ ਹੋ ਗਏ, ਜੇ ਅੜੇ ਗਏ, ਜੇ ਮੰਨਣ ਨੂੰ ਤਿਆਰ ਨਹੀਂ, ਜੇ ਉਹ ਅਕਾਲ ਤਖਤ ਦੇ ਜਥੇਦਾਰ ਦੇ ਹੁਕਮ ਦੀ ਕੋਈ ਪਰਵਾਹ ਹੀ ਨਹੀਂ ਕਰ ਰਹੇ, ਤਾਂ ਕੁਦਰਤੀ ਤੌਰ ਤੇ ਫਿਰ ਖਾਲਸਾ ਪੰਥ ਖਾਲਸਾ ਪੰਥ ਦੀ ਕਚਹਿਰੀ ਜਿਹੜੀ ਆ, ਲੋਕਾਂ ਕੋਲ ਜਾਵਾਂਗੇ, ਜਨਤਾ ਫੈਸਲਾ ਕਰੂਗੀ।
ਜੀ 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 ਪ੍ਰੋਫੈਸਰ prem singh chandumajra ਵੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਚੰਦੂਮਾਜਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਅੱਜ ਜੋ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਵੱਲੋਂ ਕਮੇਟੀ ਬਣਾਈ ਗਈ, ਸੱਤ ਮੈਂਬਰੀ ਕਮੇਟੀ, ਕਿ ਉਸ ਦੀ ਵੀ ਮੀਟਿੰਗ ਹੋਈ ਹੈ ਜੀ। ਬੇਸਿਕਲੀ ਬਣਾਈ ਤਾਂ ਇਸ ਕਰਕੇ ਗਈ ਸੀਗੀ ਕਿ ਜੋ Akali Dal 'ਚ ਹੁਣ ਨਵੀਂ ਭਰਤੀ ਹੋਏਗੀ, ਉਹ ਇਹਨਾਂ ਦੇ ਗਠਨ ਦੇ ਅੰਡਰ ਹੀ ਹੋਏਗੀ। ਲੇਕਿਨ ਆਪਾਂ ਦੇਖਿਆ ਗਿਆ ਹੈ ਕਿ ਜੋ Akali Dal ਦੇ ਮੈਂਬਰ ਨੇ, ਉਹੀ ਡਰਾਈਵ ਚਲਾਈ ਜਾ ਰਹੇ ਨੇ, ਉਹੀ ਮੈਂਬਰ ਭਰਤੀ ਕਰੀ ਜਾ ਰਹੇ ਨੇ ਤੇ ਪੈਂਤੀ ਲੱਖ ਤੋਂ ਵੱਧ ਵੀ ਕਹਿੰਦੇ ਮੈਂਬਰ ਭਰਤੀ ਕਰ ਲਏ ਗਏ ਨੇ। ਕੀ ਲੱਗਦਾ ਹੈ ਜੀ, ਇਹ ਸਾਰਾ ਕੁਝ ਠੀਕ ਹੋ ਰਿਹਾ?
ਨਹੀਂ, ਠੀਕ ਤਾਂ ਹੋ ਹੀ ਨਹੀਂ ਰਿਹਾ। ਮਤਲਬ ਪਹਿਲੀ ਗੱਲ ਤਾਂ Akali Dal ਦੇ ਮੈਂਬਰ ਨਹੀਂ ਭਰਤੀ ਕਰ ਰਹੇ, Akali Dal ਦੇ ਨਾ ਇੱਕ ਧੜੇ ਵੱਲੋਂ ਸਾਰਾ ਕੁਝ ਹੋ ਰਿਹਾ।
ਜੀ ਠੀਕ ਹੈ ਜੀ।
ਪਹਿਲੀ ਦੋ ਦਸੰਬਰ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਸਹਿਮਤੀ ਨਾਲ ਜਿਹੜਾ ਫੈਸਲਾ ਸੁਣਾਇਆ ਸੀ, ਉਹਦੇ 'ਚ ਬੜਾ ਸਾਫ਼ ਕਿਹਾ ਸੀ ਵੀ ਅਕਾਲੀ ਸਰਕਾਰਾਂ ਦੇ ਵਿੱਚ ਜਿਹੜੇ ਗੁਨਾਹ ਹੋਏ, ਗਲਤ ਫੈਸਲੇ ਹੋਏ, ਉਹਦੇ ਨਾਲ Akali Dal ਕਮਜ਼ੋਰ ਪੈ ਗਿਆ, ਪਤਲਾ ਪੈ ਗਿਆ।
ਜੀ ਜੀ ਬਿਲਕੁਲ ਜੀ।
ਇਸ ਲਈ ਇਹ ਜਿਹੜੀ ਲੀਡਰਸ਼ਿਪ ਆ ਜਿਹਨੇ ਜਨਤਕ ਤੌਰ ਤੇ ਗੁਨਾਹ ਕਬੂਲ ਕਰ ਲਏ, ਹੁਣ ਨੈਤਿਕ ਤੌਰ ਤੇ ਅਗਵਾਈ ਕਰਨ ਦਾ ਹੱਕ ਨਹੀਂ ਰੱਖਦੀ ਭਵਿੱਖ ਵਿੱਚ।
ਜੀ ਜੀ
ਇਸ ਲਈ ਨਾਲ ਉਹਨਾਂ ਨੇ ਕਿਹਾ, ਇਸ ਲਈ ਭਵਿੱਖ ਲਈ Akali Dal ਦੀ ਭਰਤੀ ਸੱਤ ਮੈਂਬਰੀ ਕਮੇਟੀ ਕਰੇਗੀ।
ਜੀ
ਤੇ ਮੈਂ ਪ੍ਰਧਾਨ ਦੀ ਚੋਣ ਛੇ ਮਹੀਨੇ ਦੇ ਅੰਦਰ ਅੰਦਰ ਕਰੇਗੀ।
ਠੀਕ ਹੈ ਜੀ।
ਤੇ ਸੱਤ ਮੈਂਬਰੀ ਕਮੇਟੀ ਧਾਮੀ ਸਾਹਿਬ ਦੀ ਅਗਵਾਈ 'ਚ ਬਣਾਤੀ।
ਜੀ।
ਤੇ ਸੱਤ ਮੈਂਬਰੀ ਕਮੇਟੀ ਦੇ ਮੈਂਬਰਾਂ ਤੇ ਇੱਕ ਧੜੇ ਨੇ ਇਤਰਾਜ਼ ਸ਼ੁਰੂ ਕਰਤੇ।
ਜੀ।
ਭਾਈ ਸਾਹਿਬ ਬਰੀਕ ਸਿੰਘ ਜੀ ਨੇ ਸ਼ਹਾਦਤ ਦਿੱਤੀ, ਉਹਦੇ ਬਾਹਰ ਤੇ ਇੱਕ ਸਵਾਲ ਖੜੇ ਕਰਤੇ।
ਜੀ। ਜੀ।
ਫਿਰ ਹੱਥ ਖੜੇ ਕਰਕੇ ਮਾਘੀ ਤੇ ਜਥੇਦਾਰਾਂ ਦੇ ਨਾਮ ਦੇ ਵਿਰੁੱਧ ਮਤਾ ਪਵਾਤਾ।
ਜੀ। ਜੀ।
ਫਿਰ ਅਕਾਲ ਤਖਤ ਸਾਹਿਬ ਤੇ ਜੋ ਕਬੂਲ ਕੀਤੇ ਗੁਨਾਹ, ਸਾਹਿਬ ਬਾਦਲ ਨੇ ਮੁਕਤਸਰ ਇੱਕ ਪਿੰਡ 'ਚ ਕਹਿਤਾ ਵੀ ਮੈਂ ਤਾਂ ਵਕਤੀ ਤੌਰ ਤੇ ਡੰਗ ਟਪਾਉਣ ਵਾਸਤੇ ਬੋਲਿਆ ਸੀ।
ਜੀ। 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 ਠੀਕ ਹੈ ਜੀ।
ਜਾਣੀ ਮੈਂਬਰੀ ਕਮੇਟੀ ਨੂੰ ਮੰਨਣ ਦੀ ਥਾਂ ਆਪਣੀ ਮਰਜ਼ੀ ਦੀ ਕਮੇਟੀ ਬਣਾ ਕੇ, ਮਰਜ਼ੀ ਦੇ ਅਬਜ਼ਰਵਰ ਲਾ ਕੇ ਇਹਨਾਂ ਸ਼ੁਰੂ ਕਰਤੀ।
ਜੀ। ਠੀਕ ਹੈ ਜੀ।
ਮੈਂ ਸਰੇਆਮ ਹੀ ਅਕਾਲ ਤਖਤ ਦੇ ਹੁਕਮਨਾਮੇ ਨੂੰ ਲਲਕਾਰਤਾ।
ਜੀ। ਜੀ। ਜੀ।
ਤੇ ਬਾਵਜੂਦ ਇਸ ਦੇ ਕਿ ਜਥੇਦਾਰ ਸਾਹਿਬ ਨੇ ਬਾਰ-ਬਾਰ ਕਿਹਾ ਵੀ ਹੁਕਮਨਾਮਾ ਇਨ ਮਿਨ ਲਾਗੂ ਹੋਵੇ, ਹੁਕਮਨਾਮਾ ਮੰਨਣ ਨਾ ਮੰਨਣ ਲਈ ਅੰਨ ਨਾ ਕੀਤੀ ਜਾਵੇ।
ਜੀ। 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 ਠੀਕ ਹੈ ਜੀ।
ਫਿਰ ਕਾਨੂੰਨ ਦੇ ਡੰਡੇ ਦਿਖਾਏ ਗਏ, ਉਹ ਵੀ ਕਿਸੇ ਨੇ ਪ੍ਰਵਾਨ ਨਹੀਂ ਕੀਤੇ।
ਜੀ। ਜੀ।
ਦੂਜੇ ਪਾਸੇ ਉਹਨਾਂ ਨੇ ਕਿਹਾ ਵੀ ਕਾਨੂੰਨੀ ਕੋਈ ਨਹੀਂ ਹੈ।
ਹੂੰ। ਜੀ।
ਮਤਲਬ ਇਹਦੇ ਬਾਵਜੂਦ ਫਿਰ ਸੱਤ ਮੈਂਬਰੀ ਕਮੇਟੀ ਦੀ ਮਨਮਰਜ਼ੀ ਦੀ ਗਿਣਤੀ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਜਥੇਦਾਰ ਸਾਹਿਬ ਨੇ ਰੋਕੀ।
ਜੀ। ਠੀਕ ਹੈ ਜੀ।
ਮਤਲਬ ਜਿਹੜੇ ਸੱਤ ਮੈਂਬਰੀ ਕਮੇਟੀ ਸੀ, ਉਹਨੇ ਯਤਨ ਕੀਤੇ ਵੀ ਕਿਸੇ ਤਰ੍ਹਾਂ ਮਨਮਰਜ਼ੀ ਨਾ ਕਰੇ ਇੱਕ ਧੜਾ,
ਜੀ। ਜੀ।
ਸੱਤ ਮੈਂਬਰੀ ਕਮੇਟੀ ਰਾਹੀਂ ਹੀ ਭਰਤੀ ਹੋਵੇ।
ਜੀ।
ਉਹਨਾਂ ਧਾਮੀ ਸਾਹਿਬ ਨੂੰ ਮਿਲ ਕੇ ਵੀ ਕੋਸ਼ਿਸ਼ ਕੀਤੀ ਮੈਂਬਰਾਂ ਨੇ, ਕੁਝ ਨੇ ਵੀ ਮਤਲਬ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਆ ਉਹਨਾਂ ਮੁਤਾਬਕ ਭਰਤੀ ਸ਼ੁਰੂ ਕਰੀਏ।
ਜੀ। ਜੀ ਜੀ ਜੀ। ਜੀ ਜੀ।
ਆਖਰ ਹੁਣ ਸਿਹਤ ਯਤਨ ਜਿਹੜੇ ਸੀ ਸੱਤ ਮੈਂਬਰੀ ਕਮੇਟੀ ਦੇ, ਉਹਨਾਂ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਗਿਆ, ਮਨਮਰਜ਼ੀ ਦੀ ਭਰਤੀ ਜਾਰੀ ਰੱਖੀ ਹੋਈ ਆ।
ਜੀ। ਜੀ। ਜੀ।
ਤੇ ਹੁਣ ਮੈਂਬਰ ਜਿਹੜੇ ਸੱਤ ਮੈਂਬਰ ਉਹ ਕਹਿੰਦੇ ਨੇ ਵੀ ਇਹ ਹੁਕਮਨਾਮੇ ਦੀ ਉਲੰਘਣਾ, ਹੁਕਮਨਾਮੇ ਤੋਂ ਭਗੌੜੇ ਹੋ ਰਹੇ ਨੇ ਇੱਕ ਧੜਾ।
ਕਿਉਂਕਿ ਜੀ। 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 ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਉਂਕਿ ਚੰਦੂਮਾਜਰਾ ਜੀ, ਅੱਜ ਵੀ ਜੋ ਸੱਤ ਮੈਂਬਰੀ ਮੀਟਿੰਗ ਹੁੰਦੀ ਹੈ, ਉਹਦੇ ਮੈਂਬਰ ਨੇ ਜੋ ਮਨਪ੍ਰੀਤ ਸਿੰਘ ਅਯਾਲੀ, ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਜੋ ਇਹ ਹੁਣ ਪ੍ਰਤੀਕਿਰਿਆ ਜੋ ਚੱਲ ਰਹੀ ਹੈ, ਜੋ ਮੈਂਬਰ ਇੱਕ ਧੜਾ ਅਕਾਲੀ ਦਲ ਦਾ ਕਰ ਰਿਹਾ ਹੈ, ਉਹ ਬਿਲਕੁਲ ਹੀ ਉਲੰਘਣਾ ਹੈ, ਬਿਲਕੁਲ ਉਹ ਖਿਲਾਫ ਜਾ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਦਸੰਬਰ ਦੋ ਦੇ ਹੁਕਮਨਾਮੇ ਹੋਏ ਸਨ। ਤੇ ਫਿਰ ਵੀ ਆਪਾਂ ਦੇਖਦੇ ਹਾਂ ਜੇ ਮੀਟਿੰਗ ਅੱਜ ਵੀ ਹੋਈ, ਲੇਕਿਨ ਉਸ ਦੇ ਅਗੇਂਸਟ ਕੋਈ ਸਟੈਪ ਜਾਂ ਕੋਈ ਐਕਸ਼ਨ ਤਾਂ ਲਿਆ ਨਹੀਂ ਗਿਆ। ਹੁਣ ਅਗਲੀ ਮੀਟਿੰਗ ਦੀ ਤਰੀਕ ਜ਼ਰੂਰ ਦਿੱਤੀ ਗਈ ਹੈ, ਲੇਕਿਨ ਜੋ ਇਹ ਭਰਤੀ ਹੋ ਰਹੀ ਹੈ ਉਹ ਫਿਲਹਾਲ ਵੀ ਜਾਰੀ ਹੈ।
ਨਹੀਂ, ਇਹੀ ਤਾਂ ਮਤਲਬ ਬੜੀ ਵੱਡੀ ਗੱਲ ਆ ਜਿਹੜੀ ਤੁਸੀਂ ਕਹੀ ਆ ਵੀ ਤੇ ਬਾਵਜੂਦ ਵੀ ਭਰਤੀ ਵੀ ਜਾਰੀ ਆ ਤੇ ਉਹ ਭਰਤੀ ਨੂੰ ਮੰਨਿਆ ਨਹੀਂ ਜਾ ਸਕਦਾ ਅਕਾਲ ਸਾਹਿਬ ਦੇ ਹੁਕਮ ਮੰਨਣ ਵਾਲੇ ਲੋਕਾਂ ਵੱਲੋਂ।
ਜੀ। ਜੀ। ਜੀ।
ਤੇ ਹੁਣ ਤਾਂ ਸਪਸ਼ਟ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਕਹਿ ਲਓ, ਅਕਾਲ ਤਖਤ ਸਾਹਿਬ ਨੂੰ ਆਉਣ ਵਾਲੇ ਕਹਿ ਲਓ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਵਾਲੇ ਕਹਿ ਲਓ, ਇੱਕ ਤਾਂ ਉਹ ਹੋ ਗਿਆ, ਇੱਕ ਉਹ ਨੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਅਕਾਲ ਤਖਤ ਸਾਹਿਬ ਦੀ ਤਾਬੇ ਹੋ ਕੇ Akali Dal ਪੁਰਾਤਨ ਰਵਾਇਤਾਂ ਮੁਤਾਬਕ ਕੰਮ ਬੰਦ ਕਰਨਾ ਚਾਹੁੰਦੇ ਨੇ।
ਜੀ। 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 ਬਿਲਕੁਲ। ਜੀ ਜੀ
ਨਵੀਂ ਲੀਡਰਸ਼ਿਪ ਜਿਸ ਤਰ੍ਹਾਂ ਦੀ ਲੋਕ ਅਕਾਲੀਆਂ ਤੋਂ ਕਰਦੇ ਨੇ, ਉਸ ਤਰ੍ਹਾਂ ਦੀ ਲੀਡਰਸ਼ਿਪ ਲਿਆਉਣਾ ਚਾਹੁੰਦੇ ਨੇ।
ਜੀ
ਇਹ ਸਾਰੀਆਂ ਗੱਲਾਂ ਸਾਹਮਣੇ ਨਜ਼ਰ ਆ ਰਹੀਆਂ ਨੇ।
ਚੰਦੂਮਾਜਰਾ ਜੀ, ਇਹ ਸਿੱਧੇ ਤੌਰ ਤੇ ਕਲੀਅਰ ਹੋ ਗਿਆ ਹੈ ਕਿ ਇੱਕ ਧੜਾ ਜੋ ਹੈਗਾ Akali Dal ਦਾ ਉਹ ਉਲੰਘਣਾ ਕਰ ਰਿਹਾ ਜੋ ਦਸੰਬਰ ਦੋ ਦੇ ਹੁਕਮਨਾਮੇ ਹੋਏ ਨੇ, ਲੇਕਿਨ ਉਸ ਦੇ ਬਾਵਜੂਦ ਐਸਜੀਪੀਸੀ ਪ੍ਰਧਾਨ ਜਾਂ ਕਹਿ ਲਓ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਉਂ ਨਹੀਂ ਕੋਈ ਐਕਸ਼ਨ ਲੈ ਰਹੇ ਇਸ ਦੇ ਮਾਮਲੇ ਵਿੱਚ?
ਵੈਸੇ ਤਾਂ ਦੇਖੋ ਸਹੀ ਮਾਇਨੇ ਤਾਂ ਲੈਣਾ ਚਾਹੀਦਾ। ਤੁਸੀਂ ਅੱਜ ਹੋਰ ਦੇਖਿਆ ਹੋਣਾ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਅੱਜ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਕਰਨਾ ਸ਼੍ਰੋਮਣੀ ਕਮੇਟੀ ਕਮੇਟੀ ਵੱਲੋਂ ਸਰਾਸਰ ਗਲਤ ਆ ਔਰ ਉਹਨਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਦੋਸ਼ ਮੁਕਤ ਕਰਾਰ ਦੇਣ ਦੇ ਬਾਵਜੂਦ ਵੀ ਐਸਜੀਪੀਸੀ ਕਮੇਟੀ ਦੀ ਬਣਾਈ ਸਬ ਕਮੇਟੀ ਨੇ ਉਹਨਾਂ ਨੂੰ ਦੋਸ਼ੀ ਕਰਾਰ ਦੇ ਕੇ ਬਰਖਾਸਤ ਜਿਹੜਾ ਠੀਕ ਠੀਕ ਨਹੀਂ ਲੱਗਿਆ ਇਹ ਤਾਂ ਨਿੰਦਾ ਤਾਂ ਕਰਤੀ ਇਹ ਤਾਂ ਕੋਈ ਨਹੀਂ ਕੀਤਾ ਇਹ ਮਤਲਬ ਜਿਵੇਂ ਤੁਸੀਂ ਵੀ ਹੋ, ਹਰ ਪੰਥ ਦਰਦੀ ਪੰਥ ਹਿਤੈਸ਼ੀ ਆ ਉਹਦੇ ਮਨ ਤੇ ਇੱਕ ਸਵਾਲ ਖੜਾ ਹੋ ਰਿਹਾ ਵੀ ਜੇ ਉਹਨਾਂ ਨੇ ਗਲਤ ਕੰਮ ਕੀਤਾ, ਜੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੁਕਮ ਦੀ ਤੋਹੀਨ ਕੀਤੀ ਆ ਜੇ ਜਥੇਦਾਰ ਸਾਹਿਬ ਦੇ ਹੁਕਮ ਨੂੰ ਪ੍ਰਵਾਨ ਹੀ ਨਹੀਂ ਕੀਤਾ, ਤਾਂ ਫਿਰ ਕੋਈ ਨਾ ਕੋਈ ਐਕਸ਼ਨ ਤਾਂ ਉਹਨਾਂ ਵੱਲੋਂ ਹੋਣਾ ਚਾਹੀਦਾ ਇਹ ਗੱਲ ਹਰ ਇੱਕ ਦੇ ਮਨ ਤੇ ਆ ਰਹੀ ਆ।
ਜੀ ਜੀ, ਜੀ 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 ਜੀ, ਜੀ। ਜੀ, ਜੀ। ਜੀ। ਜੀ, ਜੀ ਜੀ, ਜੀ, ਜੀ। ਕਿਉਂਕਿ ਚਲੋ ਜੀ, ਕਿਉਂਕਿ ਚੰਦੂਮਾਜਰਾ ਸਾਹਿਬ ਜੀ ਆਪਾਂ ਦੇਖਦੇ ਹਾਂ ਕਿ ਜੋ ਜਥੇਦਾਰ ਸਾਹਿਬ ਬਿਲਕੁਲ ਸੁਪਰੀਮ ਆਪਣੀ ਸੰਸਥਾ ਹੈਗੀ ਆ, ਮਤਲਬ ਸਰਮੋਰ ਸੰਸਥਾ ਆਪਾਂ ਸਿੱਖਾਂ ਦੀ ਮੰਨਦੇ ਆ ਉਹਨਾਂ ਨੂੰ, ਤੇ ਉਸ ਦੇ ਬਾਵਜੂਦ ਕਿ ਸਾਰਾ ਉਹਨਾਂ ਤੋਂ ਅਧਿਕਾਰ ਹੈਗੇ ਆ, ਉਹ ਜੇ ਚਾਹਣ ਤੇ ਐਕਸ਼ਨ ਕੋਈ ਵੀ ਲੈ ਸਕਦੇ ਆ, ਲੇਕਿਨ ਫੇਰ ਵੀ ਇੱਦਾਂ ਕਿਉਂ ਲੱਗ ਰਿਹਾ ਕਿ ਉਹ ਐਕਸ਼ਨ ਕੋਈ ਲੈਣਾ ਨਹੀਂ ਚਾਹ ਰਹੇ ਜਾਂ ਕਿਸੇ ਪ੍ਰੈਸ਼ਰ ਹੇਠ ਨੇ?
ਇਹ ਤਾਂ ਖੈਰ ਉਹੀ ਦੱਸ ਸਕਦੇ ਨੇ, ਪਰ ਪੰਥ ਹਿਤੈਸ਼ੀ ਲੋਕ ਇੱਛਾ ਜ਼ਰੂਰ ਰੱਖਦੇ ਨੇ ਵੀ ਜਥੇਦਾਰ ਸਾਹਿਬ ਨੂੰ ਹੁਣ ਕੋਈ ਐਕਸ਼ਨ ਲੈਣਾ ਚਾਹੀਦਾ ਅਕਾਲ ਤਖਤ ਸਾਹਿਬ ਤੋਂ ਭਗੌੜਿਆਂ ਵਿਰੁੱਧ
ਜੀ ਜੀ। ਕਿਉਂਕਿ ਆਪਾਂ ਦੇਖਦੇ ਹਾਂ ਜੋ ਤੁਸੀਂ ਵੀ ਜਿਵੇਂ ਗੱਲ ਕੀਤੀ ਸੀਗੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ, ਜਥੇਦਾਰ ਸਾਹਿਬ ਨੂੰ ਜਿਸ ਤਰੀਕੇ ਨਾਲ ਹੁਣ ਸੇਵਾ ਮੁਕਤ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਵੀ ਸਿੱਖ ਸੰਗਤਾਂ ਵਿੱਚ ਕਾਫੀ ਜ਼ਿਆਦਾ ਨਿਰਾਸ਼ਾ ਦੇ ਵਿਰੋਧ ਪਾਇਆ ਜਾ ਰਿਹਾ, ਕਿਉਂਕਿ ਉਹਨਾਂ ਨੇ ਵੀ ਇਹ ਸਟੇਟਮੈਂਟ ਦਿੱਤੀ ਕਿ ਜਦੋਂ ਦਸੰਬਰ ਦੋ 'ਚ ਹੁਕਮਨਾਮੇ ਹੋਏ ਸਨ, ਜਿਵੇਂ ਆਪਾਂ ਦੇਖਦੇ ਹਾਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਅਗੇਂਸਟ ਹੋਇਆ ਸੀ ਜਾਂ Akali Dal ਦੇ ਕੁਝ ਹੋਰ ਲੀਡਰਾਂ ਦੇ, ਤੇ ਉਹਨਾਂ ਦਾ ਸਿੱਧਾ ਸਿੱਧੇ ਤੌਰ ਤੇ ਕਹਿਣਾ ਕਿ ਉਹਨਾਂ ਵੱਲੋਂ ਇਹ ਸਾਜ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਉਸ ਤੋਂ ਬਾਵਜੂਦ ਫਿਰ ਐਸਜੀਪੀਸੀ ਵੱਲੋਂ ਇੱਦਾਂ ਦੇ ਐਕਸ਼ਨ ਲਏ ਜਾਣੇ ਐਂਡ ਜਥੇਦਾਰ ਸਾਹਿਬ ਦਾ ਕੋਈ ਵੀ ਸਿਰਫ ਅੱਜ ਸਟੇਟਮੈਂਟ ਜ਼ਰੂਰ ਆਈ ਹੈ, ਲੇਕਿਨ ਕੋਈ ਐਕਸ਼ਨ ਉਹਨਾਂ ਵੱਲੋਂ ਹੱਲੇ ਵੀ ਨਹੀਂ ਲਿਆ ਗਿਆ ਇਸ ਮਾਮਲੇ ਵਿੱਚ।
ਹਾਂ, ਮੰਨ ਲਓ ਇਹ ਨਾ ਹਰ ਇੱਕ ਦੇ ਮਨ ਤੇ ਸਵਾਲ ਆ ਰਿਹਾ।
ਜੀ।
ਹਾਂ, ਇਹ ਚਰਚਾ ਦਾ ਵਿਸ਼ਾ ਵੀ ਹੈ ਪੰਥਕ ਸਭਾ ਵਿੱਚ ਪਰ ਮੈਂ ਸਮਝਦਾ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਹੁਣ ਵਕਤ ਆ ਗਿਆ ਕਿ ਮਤਲਬ ਹੁਣ ਐਕਸ਼ਨ ਲੈਣਾ ਹੀ ਪਏਗਾ ਜੋ ਹਾਲਾਤ ਬਣੇ ਹੋਏ ਨੇ ਕਿਉਂਕਿ ਜਦੋਂ ਪੰਥਕ ਸਭਾ ਵਿੱਚ ਚਰਚਾ ਹੋਵੇ ਔਰ ਹਰ ਇੱਕ ਤੇ ਜ਼ਬਾਨ ਤੇ ਇਹ ਗੱਲ ਹੋ ਕਿ ਜੇ ਨੇ ਜੋ ਅਵਗਿਆ ਕਰਦੇ ਨਾ ਕਰਦੇ ਨੇ ਸ਼ਰੇਆਮ ਧੱਜੀਆਂ ਉਡਾ ਰਹੇ ਨੇ ਅਹ ਸਾਹਿਬ ਦੇ ਹੁਕਮਾਂ ਦੀ, ਤਾਂ ਫਿਰ ਐਕਸ਼ਨ ਵੀ ਪੰਥਕ ਰੀਤਾਂ ਅਨੁਸਾਰ ਹੋਣਾ ਚਾਹੀਦਾ।
ਜੀ। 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 ਜੀ, ਕਿਉਂਕਿ ਤੁਹਾਡੇ ਵੱਲੋਂ ਵੀ ਇੱਕ ਗਰੁੱਪ ਬਣਾਇਆ ਗਿਆ ਸੀਗਾ ਅਕਾਲੀ ਦਲ ਦਾ, ਉਹ ਸੁਧਾਰ ਲਹਿਰ ਨਾ, ਤੇ ਉਹਨੂੰ ਜ਼ਰੂਰ ਤੁਸੀਂ ਕਿਹਾ ਗਿਆ ਸੀਗਾ ਕਿ ਜਦੋਂ ਹੁਕਮਨਾਮੇ ਹੋਏ ਸਨ ਉਹਨਾਂ ਨੂੰ ਕਿ ਤੁਸੀਂ ਵਾਈਂਡ ਅਪ ਕਰ ਲਿਆ, ਖਤਮ ਕਰਕੇ ਇੱਕ ਇੱਕ ਅਕਾਲੀ ਦਲ ਹੀ ਬਣਾਇਆ ਜਾਏਗਾ, ਲੇਕਿਨ ਉਹ ਵੀ ਹੁਕਮਨਾਮਿਆਂ ਦੀ ਕਿਤੇ ਨਾ ਕਿਤੇ ਉਲੰਘਣਾ ਦੂਜੇ ਧਿਰ ਵੱਲੋਂ ਕੀਤੀ ਗਈ ਹੈ। ਉਹ ਲਗਾਤਾਰ ਹੀ ਆਪਣਾ ਜੋ ਐਕਟੀਵਿਟੀ ਆ ਉੱਦਾਂ ਹੀ ਕਰੀ ਜਾ ਰਹੇ ਨੇ। ਹੁਣ ਤੁਹਾਡੇ ਵੱਲੋਂ ਅੱਗੇ ਦੀ ਕੀ ਪਲੈਨਿੰਗ ਹੈ ਕਿ ਦੁਬਾਰਾ ਤੁਸੀਂ ਰਿਵਾਈਵ ਕਰੋਗੇ ਆਪਣਾ ਗਰੁੱਪ ਜਾਂ ਫਿਰ ਕਿਵੇਂ ਕਰੋਗੇ ਜੀ ਅੱਗੇ ਦੀ?
ਨਹੀਂ, ਅਸੀਂ ਤਾਂ ਦੇਖੋ ਜਿਵੇਂ ਤੁਸੀਂ ਕਿਹਾ, ਅਸੀਂ ਤਾਂ ਹੁਕਮ ਦੀ ਪਾਲਣਾ ਕਰਕੇ ਆਪਣਾ ਮਾਈਂਡ ਅਪ ਕਰਤਾ ਪਰ ਉਹਨਾਂ ਕਿ ਤੁਹਾਡੇ ਵੱਲੋਂ ਮਤਲਬ ਪੂਰੀ ਮਨਮਰਜ਼ੀ ਨਾਲ ਧੜਾ ਬਣਾ ਕੇ ਅਕਾਲੀ ਸਭਾ 'ਚ ਜਿਹੜਾ ਏਕਤਾ ਲਿਆਉਣ ਦੀ ਇੱਛਾ ਸੀ ਖਾਲਸਾ ਦੀ, ਜਥੇਦਾਰ ਸਾਹਿਬਾਨਾਂ ਦੀ, ਉਹਨੂੰ ਲੀਰੋ ਲੀਰ ਕੀਤਾ, ਤਾਰ ਪੀਰੋ ਕੀਤਾ।
ਜੀ। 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 ਜੀ।
ਤਾਂ ਕੁਦਰਤੀ ਤੌਰ ਤੇ ਅਸੀਂ ਤਾਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਪੰਥ ਦੀ ਕਚਹਿਰੀ 'ਚ ਜਾ ਕੇ ਪੰਥ ਹੀ ਨਿਤਾਰਾ ਕਰੇ, ਇਹ ਗੱਲ ਲੈ ਕੇ ਸਾਹਮਣੇ ਜਾਵਾਂਗੇ।
ਜੀ। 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 ਕਿਉਂਕਿ ਚੰਦੂਮਾਜਰਾ ਜੀ, ਆਪਾਂ ਦੇਖਦੇ ਹਾਂ ਜਿੱਦਾਂ ਦੇ ਹੁਣ ਅੱਜ ਕੱਲ੍ਹ ਸਿਨੈਰੀਓ ਚੱਲ ਰਹੇ ਨੇ, ਕਿਉਂਕਿ ਉਲੰਘਣਾ ਵੀ ਲਗਾਤਾਰ ਹੁਕਮਨਾਮਿਆਂ ਦੀ ਹੋ ਰਹੀ ਹੈ। ਪੰਥ ਦੀ ਕਚਹਿਰੀ ਵਿੱਚ ਹੁਣ ਜਥੇਦਾਰ ਸਾਹਿਬ ਨੂੰ ਤੁਸੀਂ ਜਾ ਕੇ ਮਿਲੋਗੇ ਕਿ ਕਿਸ ਤਰ੍ਹਾਂ? ਕਿਉਂਕਿ ਜਥੇਦਾਰ ਸਾਹਿਬ ਦਾ ਆਪਾਂ ਹੁਣ ਵੀ ਜੀ
ਜਥੇਦਾਰ ਸਾਹਿਬਾਨਾਂ ਨੇ ਜੋ ਕਰਨਾ ਸੀ ਕਰ ਲਿਆ ਹੁਣ ਜੇ ਉਹ ਵਜੀਦ ਹੋ ਗਏ, ਜੇ ਅੜੇ ਗਏ, ਜੇ ਮੰਨਣ ਨੂੰ ਤਿਆਰ ਨਹੀਂ, ਜੇ ਉਹ ਅਕਾਲ ਤਖਤ ਦੇ ਜਥੇਦਾਰ ਦੇ ਹੁਕਮ ਦੀ ਕੋਈ ਪਰਵਾਹ ਹੀ ਨਹੀਂ ਕਰ ਰਹੇ, ਤਾਂ ਕੁਦਰਤੀ ਤੌਰ ਤੇ ਫਿਰ ਖਾਲਸਾ ਪੰਥ ਖਾਲਸਾ ਪੰਥ ਦੀ ਕਚਹਿਰੀ ਜਿਹੜੀ ਆ, ਲੋਕਾਂ ਕੋਲ ਜਾਵਾਂਗੇ, ਜਨਤਾ ਫੈਸਲਾ ਕਰੂਗੀ।
ਜੀ। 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 ਠੀਕ ਹੈ ਜੀ। ਤੇ ਇਸ ਦੇ ਸੰਬੰਧ ਵਿੱਚ ਤੁਸੀਂ ਐਸਜੀਪੀਸੀ ਪ੍ਰਧਾਨ ਨੂੰ ਜਾਂ ਜਥੇਦਾਰ ਸਾਹਿਬ ਨੂੰ ਮਿਲਣਾ ਚਾਹੋਗੇ ਜਾਂ ਉਹਨਾਂ ਨੂੰ ਕੁਝ ਬੇਨਤੀ ਕਰਨਾ ਚਾਹੋਗੇ ਕਿ ਜ਼ਰੂਰ ਉਹ ਕੋਈ ਸਟੈਪ ਲੈਣ ਜਾਂ ਐਕਸ਼ਨ ਲੈਣ?
ਨੂੰ ਮਿਲਣ ਦਾ ਤਾਂ ਫਾਇਦਾ ਜੇ ਉਹਨਾਂ ਨੂੰ ਪਤਾ ਨਾ ਹੋਵੇ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਉਹ ਪਰਵਾਹ ਨਹੀਂ ਕਰ ਰਹੇ ਤਾਂ ਮੇਰਾ ਖਿਆਲ ਉਹਨਾਂ ਨੂੰ ਮਿਲਣ ਦੀ ਥਾਂ ਅਸੀਂ ਲੋਕਾਂ ਕੋਲ ਜਾਵਾਂਗੇ, ਲੋਕਾਂ ਤੋਂ ਫੈਸਲਾ ਕਰਾਂਗੇ।
ਜੀ। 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 ਜੀ, ਕਿਉਂਕਿ ਚੰਦੂਮਾਜਰਾ ਸਾਹਿਬ, ਇਹ ਸ਼ੁਰੂ ਤੋਂ ਹੀ ਜਦੋਂ ਪਹਿਲਾਂ ਦੀ ਵੀ ਅਕਾਲੀ ਦਲ ਜਦੋਂ ਸਰਕਾਰ ਵਿੱਚ ਸੀ ਜਾਂ ਉਸ ਤੋਂ ਬਾਅਦ ਵੀ ਲਗਾਤਾਰ ਇਹ ਇਲਜ਼ਾਮ ਲੱਗਦੇ ਆਏ ਨੇ ਕਿ ਇੱਕ ਧੜਾ, ਇੱਕ ਪਰਿਵਾਰ ਹੀ ਕੰਟਰੋਲ ਕਰਦਾ ਆਇਆ ਐਸਜੀਪੀਸੀ ਨੂੰ।
ਉਹ ਨੈਚੁਰਲੀ ਤਾਂ ਕਰਦਾ ਹੀ ਆ, ਮਤਲਬ ਜੋ ਇੱਕ ਕਿਸਮ ਦਾ ਸੰਸਥਾਵਾਂ ਨੂੰ ਰੋਲਣ ਦੀ ਗੱਲ ਆ ਸੰਸਥਾਵਾਂ ਦਾ ਮਾਨ ਸਤਿਕਾਰ ਆ ਉਹ ਘਟਾਉਣ ਦੀ ਗੱਲ ਆ ਜਿਹੜੀ ਲੋਕਾਂ ਦੇ ਵਿੱਚ ਸ਼ਰਧਾ, ਸਤਿਕਾਰ ਜਾਂ ਨਿਰਮਲ ਭੈ ਬਣਿਆ ਸੀ ਉਹ ਖਤਮ ਕਰਨ ਦੀ ਗੱਲ ਇੱਕ ਸਾਜ਼ਿਸ਼ ਦੇ ਅਧੀਨ ਕਰਵਾਈ ਜਾ ਰਹੀ ਹੈ, ਕੁਝ ਲੋਕਾਂ ਨੂੰ ਮੋਹਰੇ ਬਣਾ ਕੇ, ਇੱਕ ਧੜੇ ਨੂੰ ਮੋਹਰਾ ਬਣਾ ਕੇ।
ਜੀ। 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 ਪ੍ਰੋਫੈਸਰ ਸਾਹਿਬ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।